ਮਿੱਤਰੋ, ਜਿਹੜੀ ਬਾਤ ਕਾ ਉਹੀ ਡਰ ਹੋ ਗਿਆ। ਦਵਾਈ ਵੀ ਘੋਲ ਲਈ, ਇੱਧਰ ਪੰਪ ਨਹੀਂ ਸਟਾਰਟ ਹੋ ਰਿਹਾ। ਇਹ ਕੀ ਕਰਾਂਗੇ? ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਉਮੀਦ ਕਰਾਂ ਬਾਈ ਥਮੇ ਸਾਰੇ ਮੰਗੇ ਵਧੀਆ, ਆਲ ਗੁੱਡ। ਗੁੱਡ ਮਾਰਨਿੰਗ ਹੋ ਗਈ ਬਾਈ। ਚਾਹ, ਇੱਕ ਅਲਸੀ ਦਾ ਲੱਡੂ, ਇਹ ਆਪਣਾ ਬ੍ਰੇਕਫਾਸਟ ਆ ਬਾਈ। ਬ੍ਰੇਕਫਾਸਟ ਕਰੇ ਨਹੀਂ ਕਰਦਾ, ਬਸ ਸਿੱਧਾ ਲੰਚ ਕਰਾਂ ਆ। ਬਾਅਦ ਬਸ ਨਾ ਥੋੜਾ ਜਿਹਾ ਵਜਨ ਕਰਕੇ ਥੋੜਾ ਜਿਹਾ ਕਰ ਰਿਹਾ ਆਪਣਾ ਆਪ ਨੂੰ ਰੈਗੂਲਰ ਬਈ, ਥੋੜਾ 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 ਘਟਦਾ ਘਟਦਾ ਘਟਦਾ। ਦੇਖੋ ਬਈ ਘਟਾਗਾ ਨਹੀਂ ਘਟਾਗਾ। ਬਾਕੀ ਚਲੋ ਕੋਸ਼ਿਸ਼ ਤਾਂ ਕਰਨੀ ਚਾਹੀਦੀ ਬਈ, ਕੋਸ਼ਿਸ਼ ਕਰਾਂਗੇ। ਜੇ ਆਪਾਂ ਸੋਚਾਂਗੇ ਨਹੀਂ ਹੋ ਜਾ, ਕੁਝ ਨਹੀਂ ਹੁੰਦਾ ਹੈ, ਕੋਸ਼ਿਸ਼ ਕਰਨੀ ਚਾਹੀਦੀ ਹੈ। ਬਾਕੀ ਸਵੇਰੇ ਇੱਕ ਚਾਹ ਦਾ ਕੱਪ ਅਗਰ ਇਹ ਜਾ ਕੇ ਆਊਂ ਬਾਈ, ਇਸ ਪਾਸ ਸਪਰੇਅ ਵਾਲੇ ਬੰਦੇ ਵੀ ਜਾ ਕੇ ਆਊਂ, ਕਿਉਂਕਿ ਨਾ ਸਪਰੇਅ ਲੇਟ ਹੋ ਰਹੀ ਹੈ ਬਾਈ ਆਪਣੀ, ਤਾਂ ਸਪਰੇਅ ਕਰਾਉਣੀ ਆ। ਸਪਰੇਅ ਵਾਲੇ ਬੰਦੇ ਵੀ ਜਾ ਕੇ ਆਊਂ ਔਰ ਉਹਨੂੰ ਪੁੱਛ ਕੇ ਆਊਂ ਕਿਆ ਹਿਸਾਬ ਕਿਤਾਬ ਆ, ਫਿਰ ਸਪਰੇਅ ਕਰਾਵਾਂਗੇ। ਅੱਜ ਦਿਨ ਥੋੜੀ ਜਿਹੀ ਧੁੰਦ ਆ, ਦੇਖੋ ਥੋੜੀ ਆ ਨੋਰਮਲ ਜੀ ਧੁੰਦ ਆ, ਬਟ ਮੌਸਮ ਨਹੀਂ ਖੁੱਲਿਆ ਹੈ, ਸੂਰਜ ਸਰਜ ਨਹੀਂ ਆਇਆ। ਦੇਖੋ ਕਿਆ ਬਣੇਗਾ ਕਿਆ ਨਹੀਂ। ਹਾਂਜੀ, ਇਹ ਦੇਖੋ ਗੁੰਨੂ ਕਹਾਂ ਆ ਗਿਆ। ਗੁੰਨੂ ਆਏ, ਦੇਖ ਕਹਾਂ ਸੀ ਆਏ ਹੋ ਗੁੰਨੂ? ਅੱਛਾ, ਇਹ ਵੀ ਉੱਠ ਜਾ ਬਾਈ ਸਵੇਰੇ ਸਵੇਰੇ ਵੀ ਕਿਆ ਕਰ ਰਿਹਾ ਕਿਆ ਨਹੀਂ। ਬਾਕੀ ਚਾਹ ਪੀਵਾਂ, ਇੰਜੋਏ ਕਰਾਂ। ਆਹ ਸਵਾਦ ਆ ਗਿਆ ਕਹਿੰਦੇ ਗੱਭਰੂ। ਠੰਡ ਪੂਰੀ ਆ। ਗਲੀ ਵੀ ਆਪਣੀ ਦੁਬਾਰਾ ਬਣ ਗਈ ਦੀ ਬਾਈ ਸਾਰੀ, ਸੈੱਟ ਬੈਠ ਹੋ ਗਿਆ ਕੰਮ। ਇਹ ਥੋੜੀ ਥੋੜੀ ਰਹਿ ਗਈ, ਬਾਕੀ ਤਾਂ ਸਾਰੀ ਅੰਡਰਗਰਾਉਂਡ ਕਰਾ ਰੱਖੇ ਪੈਪ। ਉਹ ਘਰ ਰਹੀ ਪਿੱਛੇ ਆਪਾਂ ਨੇ ਸਾਰੀ ਅੰਡਰਗਰਾਉਂਡ। ਕੀ ਕਰ ਰਿਹਾ? ਅੱਗ ਸੇਕ ਰਿਹਾ। ਚਲਾਂ ਫਿਰ। ਉਹ ਕਹਾਂ ਯਾਰ, ਹਲੀ ਬਹੁਤ। ਇਹੋ ਕਹਾਂ ਤੇ ਲਿਆਏ ਥਮ? ਬਹੁਤ ਇਕੱਠੇਂਗੀ ਹੈ ਨਾ ਤਾਂ ਕੌਣ ਲਾਵਾਂਗਾ? ਥਾਂ ਲਾਵਾਂਗੇ। ਮੈਂ ਕਹਾਂ ਲਾਉਂਗਾ ਯਾਰ, ਚੱਲ ਪੁੱਛੂਗਾ ਕਰਾਂ। ਉਸ ਤਾਂ ਦੇਖਦੇ ਕਿੰਨੀ ਪੜ ਰਹੀ ਆ। ਤੈਨੂੰ ਉਰੀ ਬੈਠੇ ਬੈਠੇ ਨੂੰ ਦਿਖ ਰਿਹਾ ਸੌਦਾ ਪੱਤਾ। ਉਹ ਗੇਟ ਲਾ ਦਿਆ ਉਹ ਪਿੱਛਾ। ਬੜੇ ਪੱਕੇ ਆ ਬਾਈ ਤਾਂ ਵੀ। ਹਾਲੀ ਧੁੰਦ ਹੋ ਰਹੀ ਯਾਰ, ਉਹ ਹੋ ਰਹੀ ਆ ਯਾਰ। ਉਹ ਸੂਤਰੀ ਕਹਾਂ ਆ? ਉਹ ਤਾਂ ਦੇਖ ਲੈ ਤੂੰ ਬਾਹਰ ਆ। ਦੇਖੇ ਪੱਤੇ ਬੱਤ ਮਾਰ ਕੇ ਦੇਖੇ ਕਿਸੇ ਕੋ ਗਾਹਾਂ ਭੈਣ ਜਦੋਂ ਹਜ਼ਾਰ ਪੰਪ ਕਰਨਾ ਵੀ ਟਾਈਮ ਲੱਗ ਜਾਗਾ ਹੈ। ਲਓ ਮਿੱਤਰੋ, ਬੰਦੇ ਗੱਲ ਤਾਂ ਹੋ ਗਈ ਗੱਲ। ਬਾਈ ਨੂੰ ਕਿਹਾ ਮੈਂ ਗਿਆਰਾਂ ਕੁ ਵਜੇ ਚੱਲਾਂਗੇ ਤੇ ਯਾਰ ਨਿਊ ਵੀ ਚੱਲ ਨਿਬੜ ਜਾ ਆਰਾਮ ਤੇ ਯਾਰ, ਕਿਆ ਕਹੀਂ ਵਾ ਕਾਲੀ ਆ। ਇੱਕ ਅੱਜ ਥੋੜਾ ਜਿਹਾ ਮੌਸਮ ਹੋਰ ਤਰ੍ਹਾਂ ਦਾ ਹੋ ਰਿਹਾ, ਮੈਂ ਉਸ ਮੈਂ ਜ਼ਿਆਦਾ ਕੰਮ ਖਰਾਬ ਹੋ ਜਾਗਾ। ਕਹਿੰਦਾ ਚੱਲ ਠੀਕ ਆ ਬਾਈ, ਬਾਕੀ ਚਲਾਂ। ਲਓ ਮਿੱਤਰੋ, ਟਾਈਮ ਹੋ ਗਿਆ ਸਵਾ ਗਿਆਰਾਂ ਬਾਈ। ਮੈਂ ਤਾਂ ਆਪਣਾ ਸਮਾਨ ਲਿਆ, ਬਾਲਟੀਆਂ ਬੂਲਟੀਆਂ, ਹੋਰ ਦਵਾਈ ਦਵਾਈ, ਚਾਹ ਲਿਆ ਬੰਦੇ ਕੀ। ਬਾਕੀ ਕਣਕ ਤਾਂ ਵਧੀਆ ਹੋ ਗਈ ਬਾਈ। ਅੱਛਾ, ਉਸ ਤੋਂ ਬਾਅਦ ਜਮੀ ਬਣ ਗਿਆ ਕੰਮ। ਮੀਂਹ ਪੜਿਆ ਨਾ ਬਾਈ, ਮੀਂਹ ਨੇ ਕਣਕ ਠਾਈ ਪੂਰੀ ਸਾਲੀ। ਬਾਕੀ ਇੱਕ ਸਪਰੇਅ ਹੋ ਜਾਗੀ। ਪਰ ਨਾ ਟਾਈਮ ਹੋ ਰਿਹਾ, ਤੁਹਾਨੂੰ ਦੱਸਿਆ ਸਵਾ ਗਿਆਰਾਂ ਆ। ਚੱਕ ਦੇਖੀ ਪਾਣੀ ਕੀ ਤਰ੍ਹਾਂ ਉਸ ਪੜ ਰਹੀ ਹੈ। ਅੱਜ ਸੂਰਜ ਨਹੀਂ ਨਿਕਲਿਆ ਹੈ ਤੋ <laughs> ਸਾਰਾ ਦਿਨ ਨਹੀਂ ਰਹਾਗਾ। ਮਾਂ ਚੱਲ ਦੇਖੀ ਜਾ ਕੇ ਆਪਣੇ ਦੋਸਤ ਦੀ ਸਪਰੇਅ ਕਰਾਣੀ, ਕਿਹੜਾ ਜਿਹੜਾ ਹੱਥ ਗਲ ਯੂਰੀਆ ਗੇਰਾਂ ਉਹ ਗੇਰ ਦੇ ਤਾਂ ਸਾਰੇ ਪੱਤਿਆਂ ਪੀਲਾਪਣ ਆ ਜਾਣਾ। ਮੈਂ ਚੱਲ ਸਪਰੇਅ ਕਰਨੀ ਹੈ, ਪਾਣੀ ਪਾ ਕੇ ਹੋਵਾ ਤਾਂ ਮੈਂ ਇਸਕਾ ਐਡਾ ਕੋਈ ਚੱਕਰ ਨਹੀਂ ਹੋਣਾ। ਮੈंने ਪੁੱਛ ਵੀ ਲਿਆ ਵੈਸੇ, ਉਹ ਕਹਿ ਰਹੇ ਇਸਕੇ ਕੋਈ ਦਿੱਕਤ ਨਹੀਂ ਹੈ ਵੀ ਜਿਹੜਾ ਆਪਾਂ ਉਹ ਯੂਰੀਆ ਗੇਰਦੇ ਨਾ ਵੀ ਉਹ ਨਹੀਂ ਗੇਰਨਾ ਚਾਹੀਦਾ ਉਸ ਮਾ, ਕਿਉਂਕਿ ਪੱਤਿਆਂ ਦਾ ਇਲਾਕਾ ਨਾ ਉਹ ਫਿਰ ਉਹ ਪੱਤਿਆਂ ਬਾਈ ਮੈਲਟ ਹੋ ਜਾ, ਉਹ ਪੱਤੇ ਸਾਰੇ ਪੀਲੇ ਹੋ ਜਾਂਦੇ, ਵੀ ਉਹ ਨਹੀਂ ਕਰਵਾਉਣਾ ਹੈ। Nano Urea ਕੀ ਸਪਰੇਅ ਕਰਾਣੀ, ਸਪਰੇਅ ਦਾ ਕੋਈ ਚੱਕਰ ਨਹੀਂ ਵੀ ਉਹ ਤੋਂ ਕਰਾ ਦਿਓ। ਮੈਂ ਕਿਹਾ ਠੀਕ ਹੈ ਜੀ। ਬਾਕੀ ਇਹ ਚੱਕਰ ਐਨ ਵਧੀਆ ਬਣ ਗਈ ਕਣਕ ਬਾਈ। ਨਹੀਂ ਪਹਿਲਾਂ ਤਾਂ ਸਾਲਾ ਇੱਕ ਵਾਰ ਤਾਂ ਨਹੀਂ ਹੋ ਗਿਆ ਤਾਂ ਨਾ ਯਾਰ ਸਵਾਦ ਨਹੀਂ ਆਇਆ ਕਣਕ ਦਾ, ਇਹ ਹੋਇਆ ਸੈੱਟ ਕੰਮ। ਬਾਕੀ ਬਾਈ ਆ ਜਾ ਫਿਰ ਦੇਖਾਂ ਆ ਕਿਆ ਹਿਸਾਬ ਕਿਤਾਬ ਆ। ਬਾਕੀ ਲਾਈਟ ਦੇਖੂਗਾ ਚੈੱਕ ਕਰਕੇ, ਜੇ ਆਈ ਹੋਈ ਤਾਂ ਹੋਦੀ ਭਰ ਲੈਂਗੇ, ਪਾਣੀ ਸੌਖਾ ਹੋ ਜਾਏਗਾ। ਲਓ ਬਾਈ ਲਾਈਟ ਵੀ ਆ ਰਹੀ ਆ, ਇਹ ਲਾਈਟ ਕੇ ਲਈ ਹੋਦੀ ਭਰ ਲਿਆ, ਨਹੀਂ ਤਾਂ ਖੱਡੇ ਮਾ ਪਾਣੀ ਖੜਾ ਤਾਂ ਮਾ ਚੱਲ ਗਰਮ ਸਾ ਪਾਣੀ ਆ ਜਾਏਗਾ। ਉਰਾ ਉਹ ਨਾ ਇੱਧਰ ਨੂੰ ਘੁੰਮ ਰਹੀ ਆ, ਉਰਾ ਇਹ ਥੈਲਾ ਲਾ ਦੂੰਗਾ ਅੱਗਾ, ਇੱਧਰ ਨੂੰ ਚੱਲ ਜਾਏਗਾ, ਹੋਦੀ ਭਰ ਜਾਏਗੀ ਸਾਰੀ। ਹੋਦੀ ਟੁੱਟੀ ਹੋਈ ਤਾਂ ਕਰਕੇ ਖਾਲੀ ਹੋ ਜਾ ਸਾਲੀ ਹੋਦੀ। ਲਓ ਬਾਈ ਚੈੱਕ ਕਰੋ ਆਈਡੀਆ ਕੈਸਾ ਲੱਗਿਆ। ਦੇਖ ਸਾਲੇ ਇੱਕ ਬੂੰਦ ਵੀ ਇੱਧਰ ਨਹੀਂ ਗਈ। ਗਰਮ ਪਾਣੀ ਆਇਆ ਬਾਈ, ਪੰਪਾਂ ਉੱਡ ਰਹੀਆਂ। ਇਹ ਦੇਖੋ ਮਿੱਤਰੋ, ਜਿਹੜੀ ਬਾਤ ਕਾ ਉਹੀ ਡਰ ਹੋ ਗਿਆ। ਦਵਾਈ ਵੀ ਘੋਲ ਲਈ, ਇੱਧਰ ਪੰਪ ਨਹੀਂ ਸਟਾਰਟ ਹੋ ਰਿਹਾ। ਇਹ ਕੀ ਕਰਾਂਗੇ, ਦਵਾਈ ਘੋਲੀ ਪੜੀ ਆ, ਕੋਈ ਹੋਰ ਪੰਪ ਵੀ ਆਇਆ। ਐਂ ਤੇ ਕੁੱਤ ਕਲੇਸ਼ ਹੋ ਗਿਆ। ਇਧਰ ਨਾ ਮਾਰਾ, ਇਹ ਓਵਰ ਹੋ ਗਿਆ ਇਸਕਾ। ਪਲੱਗ ਪਲੁੱਗ ਕਰ ਲੈ ਸਾਫ ਜੇ ਹੈ ਕਹੀਂ, ਪਤਾ ਨਾ ਤੈਨੂੰ ਪਲੱਗ ਪਲੁੱਗ ਕਾ ਕਹੀਂ ਬਹੁਤ ਪਲੱਗ ਸਾਫ ਕਰ ਇਸਕਾ, ਓਵਰ ਹੋ ਗਿਆ ਇਹ। ਕੁਛ ਨਹੀਂ ਹੁੰਦਾ ਹੈ ਇਸਨੂੰ, ਪੈਟਰੋਲ ਚ ਜਿਹੜੀ ਚੀਜ਼ ਹੈ ਉਹ। ਕੱਢ ਕੇ ਨਾ ਪਲੱਗ ਕੱਪੜੇ ਗੱਲ ਸਾਫ ਕਰ ਲੈ ਬਸ ਇਸਕਾ ਮੂੰਹ ਪਾ, ਆਪਣਾ ਸਟਾਰਟ ਹੋ ਜਾਵੇਗਾ। ਤਾਂ ਵੀ ਤਾਂ ਅੰਦਰ ਧੁੰਦ ਭੈਣ ਜੋ ਮਾਰਨ ਲਗਾ ਇਸ ਨੂੰ ਆ ਕਿੱਕਾਂ ਇਸ ਪਲੱਗ ਦਾ ਤੇਰਾ ਕੈਸਾ ਪੜਿਆ। ਚਲ ਕਰਿਆ ਤਾਂ ਹੈ ਸਾਫ ਸਾਲਾ ਜੇ ਹੋ ਜਾ। ਅੰਦਰ ਵੀ ਉਹ ਨਾ ਪਰ ਕੱਪੜਾ ਪਾ ਕੇ ਸਾਫ ਕਰ ਰਹੀ ਉਹ ਜਗ੍ਹਾ ਅੰਦਰਲੀ ਸਾਈਡ। ਹਾਂ ਇਹ ਪਾ ਲੈ, ਜੋ ਉਂਗਲੀ ਜਿਵੇਂ ਪਾ ਲੈਣਾ ਇਸਮਾ। ਹਾਂ ਦਸਤਾਨੇ ਉਂਗਲੀਆਂ ਪਾ ਲੈ, ਹੋਰ ਕਰ ਲੈ ਸਾਲੇ ਨੂੰ ਰਗੜ ਲਈ ਇਹਨੂੰ। ਗੱਲ ਚੱਲ ਰਹੀ ਇੱਧਰ ਚਾਹ। ਪਹਿਲੇ ਕੀ ਕਮਾ ਸਟਾਰਟ ਹੋ ਗਿਆ। ਮੰਨਾ ਫਿਰ ਮੰਨਾ ਉਸਤਾਦ ਨੂੰ ਉਹ ਇੱਕ ਕੰਮ ਉਲਝ ਰਿਹਾ ਦਾ। ਚਲੋ ਪੀ ਚਾਹ ਫਿਰ ਚੱਕ ਦੇ ਕੰਮ ਨੂੰ।
ਓ ਬਾਈ, ਚੱਲ ਗਿਆ ਪੰਪ। ਪੰਪ का यही हुआ भाई। ਪੰਪ ਪਤਾ ਕਿਆ, ਪੈਟਰੋਲ ਵਾਲੀ ਚੀਜ਼ ਨੂੰ ਹੋ ਹੀ ਬਾਈ, ਕਿਆ ਠੰਡਾ ਪਹਿਲਾਂ ਮੋਟਰਸਾਈਕਲ ਦਾ ਦੇਖੇ ਕਰਨ ਦੇ। अच्छा, इस बात में ना भाई एक्टिवा की बहुत सिफत आ। मेरे पास एक्टिवा आयो सिक्स जी आ, ਪਹਿਲਾਂ ਚਲ ਦੂਸਰੀ ਹੋ ਗਈ, ਸਿਕਸ ਜੀ ਆ ਬਾਈ। ਇੱਕ ਦਿਨ ਵੀ ਕਰਮ ਵਾਲੀ ਨੇ ਚਾਹ ਭੈਣ ਚੋ ਕੋਰਾ ਪੜ ਰਿਹਾ, ਬਾਹਰ ਖੜੀ ਅੰਦਰ ਖੜੀ ਬਾਈ, ਪਹਿਲੀ ਸੈਲਫ ਮਾ ਸਟਾਰਟ ਹੋਈ ਆ, ਪਹਿਲੀ ਸੈਲਫ ਮਾ। ਕੁਦਰਤੀ ਬਾਤ ਆ, ਕੋਈ ਮਾਲਕ ਐਸੀ ਰਜਾ ਆ। ਕਈ ਵਾਰ ਕਰੰਟ ਕਰੰਟ ਛੋੜ ਜਾਏ ਤਾਂ ਕੋਈ ਫਲਟ ਪੜ ਜਾਏ ਤਾਂ ਕਿਆ ਕਹਿਣਾ। ਨਹੀਂ ਬਾਈ, ਪਹਿਲੀ ਕਿੱਕ ਮਾ ਸਟਾਰਟ ਹੁਆ ਨਾ, ਪਹਿਲੀ ਕਿੱਕ ਕਹਿ ਰਿਹਾ, ਪਹਿਲੀ ਸੈਲਫ ਸਟਾਰਟ ਹੁਆ। ਕਿੱਕ ਦਾ ਮਾਰਦੇ ਨਹੀਂ, ਸੈਲਫ ਵਾਲੀ ਚੀਜ਼ ਆ। ਪਹਿਲੀ ਸੈਲਫ ਸਟਾਰਟ ਹੁਆ, ਕਦੀ ਅੱਜ ਤੱਕ ਬਈ ਨਿਊ ਨਹੀਂ ਹੈ ਚੋਕ ਲਾਣੀ, ਉਹ ਕਰਨੀ, ਵਾਹ ਕਰਨੀ ਆ। ਅਣਜਾਣ ਬੰਦਾ ਚਾਹ ਮੈਨੂੰ ਨਹੀਂ ਪਤਾ ਕਰਦਾ, ਪਰ ਮੇਰੇ ਪਾਸ ਇਹਨੂੰ ਤਿੰਨ ਸਾਲ ਹੋ ਗਏ, ਤਿੰਨ ਸਾਲ ਕੇ ਕਰੀਬ ਹੋ ਗਏ, ਢਾਈ ਤਿੰਨ ਸਾਲ ਹੋ ਗਏ। ਦੋ ਠੰਡਾਂ ਵੀ ਲੰਘੀ ਉੱਪਰ ਨੂੰ ਬਾਈ, ਤੀਸਰੀ ਤੋਂ ਗਰਮੀ ਦੀ ਗਰਮੀ ਮਿਲੀ ਦੀ। ਦੋ ਠੰਡਾਂ ਵਾ ਬਾਈ, ਅੱਜ ਤੱਕ ਵੀ ਇੱਕ ਵੀ ਸਲਫ ਨਿਊ ਨਹੀਂ ਹੈ ਵੀ ਵੀ ਸਲਫ ਬੇਕਾਰ ਜਾਗਾ। ਇਤਨਾ ਵਾਇਆ ਬਾਈ ਸੁੱਖਾ, ਕਿਉਂਕਿ ਨਵੀਂ ਟੈਕਨੋਲੋਜੀ ਕਰਕੇ ਬਹੁਤ ਵਾਇਆ। ਪਹਿਲਾਂ ਅੱਛਾ ਇੱਕ ਸਪਲੈਂਡਰ ਹੋਏ ਕਰਾ ਦਾ, ਸਪਲੈਂਡਰ ਦਾ ਬਹੁਤ ਦੁੱਖ ਆ ਇਸ ਮਾ ਬਾਈ, ਸਪਲੈਂਡਰ ਵਾਲਾ ਸਟਾਰਟ ਨਹੀਂ ਹੁੰਦਾ ਹੈ। ਅੱਛਾ, ਬੁਲਟ ਮਾ ਨਹੀਂ, ਬੁਲਟ ਮਾ ਚੱਲ ਚੋਕ ਲਾ ਕਾ ਹੋ ਜਾ ਬੁਲਟ, ਬੁਲਟ ਕਾ ਇੰਨੀ ਖਾਸੀਅਤ ਆ। ਇੱਕ ਸਿਟੀ ਵਾਹ ਹੋਏ ਕਰਦਾ ਮਾਰ ਸਿਟੀ ਡਿਲੈਕਸ, ਉਸਕਾ ਵੀ ਇਸ ਤਰ੍ਹਾਂ ਦਾ ਪਲੱਗ ਸਾਫ਼ ਕਰੋ, ਭੈਣ ਚੋ ਠੰਡ ਮਾ ਚੋਕ ਹੋ ਗਿਆ, ਇਹ ਹੋ ਗਿਆ, ਵਾਹ ਹੋ ਗਿਆ। ਇਸ ਚੀਜ਼ਾਂ ਬੜਾ ਵਾ ਸੁੱਖ ਰਿਹਾ ਬਾਈ, ਐਕਟਿਵਾ ਕਾ ਬੜਾ ਸੁੱਖ ਆ। ਇਹ ਮਾਰ ਰਿਹਾ ਤਾਂ ਪਲੱਗ, ਮੈਨੂੰ ਤਾਂ ਪਤਾ ਤਾਂ ਪੈਟਰੋਲ ਵਾਲੀ ਚੀਜ਼ ਆ, ਮੈਂ ਪਲੱਗ ਸਾਫ਼ ਕਰ, ਇੱਕ ਮਿੰਟ ਮਾ ਸਟਾਰਟ ਹੋ ਗਈ ਉਹ ਚੀਜ਼। ਮੈਂ ਕਹਾ ਉਹੀ ਘੁਲ ਰਿਹਾ ਤਾਂ ਵੀ ਕਿ ਉਹ ਕਰੰਟ ਨਹੀਂ ਫਕੜਦੀ ਚੀਜ਼। ਬਾਕੀ ਬਾਈ ਨੂੰ ਕਿਹਾ ਵੱਧ ਪੰਪ ਕਰਦੇ ਜਾ, ਪਰ ਕਰੇ ਰੇਚ ਗਈ ਗੱਲ, ਕਿਉਂਕਿ Nano Urea ਪੜਿਆ ਹੋਇਆ, ਜੇ ਕੋਈ ਟਾਕੀ ਰਹਿ ਗਈ ਤਾਂ ਫਿਰ ਮਹਾ ਮੁਸ਼ਕਲ ਹੋ ਜਾਏ। ਕਹਿ ਰਿਹਾ ਠੀਕ ਆ, ਕੋਈ ਚੱਕਰ ਨਹੀਂ। ਬਾਕੀ ਮਿੱਤਰੋ, ਇਹ ਦਵਾਈ ਨਾ ਜੇ ਸਾਰੀ ਇਸ ਤਰ੍ਹਾਂ ਆਪਾਂ ਨੇ ਪਾਈ ਆ, ਇੱਕ Nano Urea, ਇੱਕ ਉਹ ਮੈਗਨੀਸ਼ੀਅਮ ਜ਼ਿੰਕ, ਇੱਕ ਹੋਰ ਗਰੋਥ ਕੀ ਪਾਈ ਆ, ਤਾਂ ਆਪਣੀ ਉਹ ਸੱਤ ਸੌ ਰੁਪਏ ਕਿੱਲੇ ਕੀ ਸਾਰਾ ਸਮਾਨਾ ਬੈਠੇ ਦਾ, ਸੱਤ ਸੌ ਰੁਪਏ ਉਹ ਔਰ ਪੰਜ ਪੰਪਾਂ ਦਾ ਉਹ ਲਾ ਲਓ ਬਾਈ, ਡੇਢ ਸੌ ਰੁਪਿਆ ਲੈ ਲੇਗਾ, ਮਤਲਬ ਤੀਹ ਪੈਂਤੀ ਰੁਪਏ ਪੰਪ ਚੱਲ ਰਿਹਾ। ਪੰਜ ਪ- ਪੰਜ ਪੰਪ ਵੀ ਲਾ ਦੇਂ, ਬਹੁਤ ਛੇ ਵੀ ਕਰਾ ਦੇਂ, ਚਲੋ ਚਾਰ ਮਾ ਵੀ ਸਾਰ ਰਹੇ ਮਾਰਾ ਚਾਰ ਵੀਹ ਕਿੱਲਾ, ਪਰ ਮੈਂ ਪੰਜ ਕਰਾ ਦੇ ਕਰੂੰ, ਕਿਉਂਕਿ ਨਿਊ ਆ ਬਾਈ ਵਧੀਆ ਹੋ ਜਾ, ਫਿਰ ਸੈੱਟ ਜਾ ਹੋ ਜਾ ਯਾਰ, ਨਿਊ ਕਹੀਂ ਰਹਿੰਦੀ ਨੀ ਟਾਕੀ। ਮੈਂ ਇੱਕ ਪੰਪ ਵੱਧੇ ਕਰਾਉਂਗਾ, ਫਿਰ ਸਾਨੂੰ ਪਤਾ ਹੀ ਹੈ ਸੈੱਟ ਰਹਿ ਜਾ ਕੰਮ। ਤੋ ਕਰਕੇ ਮੈਂ ਲਾ ਲੇ ਵੀ ਸੱਤ ਸੌ ਸਾਢੇ ਅੱਠ ਸੌ ਰੁਪਏ ਕੀ ਸਪਰੇਅ ਬੈਠੀ ਬਾਈ, ਉਹ ਸਾਰਾ ਕੰਮ ਕਰਕਾ। ਪਰ ਇਸਮੇਂ ਉਹ ਸਾਰਾ ਕੁਛ ਫੜ ਗਿਆ ਬਾਈ। ਜੇ ਕਣਕ ਦਬੀ ਹੋਵੇ ਤਾਂ ਫਾਇਦਾ, ਜੇ ਕੱਲੀ Nano Urea ਕਰਾਉਣਾ ਤਾਂ Nano Urea ਵੀ ਹੋ ਜਾ ਬਾਈ। Nano Urea ਦਾ ਫਰਕ ਹੈ ਆ। ਸਾਰੇ ਬੰਦੇ ਨੇ ਐਤਕੀ ਵੀ ਉਹੀ ਕਰਿਆ ਬਾਈ, ਯੂਰੀਆ ਤੇ ਜਿਹਨੇ ਪਾਇਆ, ਮਾਨੇ ਦੋ ਦੋ ਕੱਟੇ ਯੂਰੀਆ ਕੇ ਪਾਏ ਆ, ਇੱਕ ਇੱਕ Nano Urea ਕਰਾ ਰਹੇ ਆ। ਬਾਕੀ ਦੇਖਾਂਗੇ, ਜੇ ਲੋੜ ਪੜੀ ਤਾਂ ਇੱਕ ਇੱਕ ਕੱਟਾ ਹੋਰ ਗੇਰਾਂਗੇ, ਜੇ ਨਾ ਲੋੜ ਪੜੀ ਤਾਂ ਕੋਈ ਚੱਕਰ ਨਹੀਂ ਹੈ, ਫਿਰ ਤਾਂ ਇਸ ਤਰ੍ਹਾਂ ਹੀ ਸਾਰ ਦੇਂਗੇ। ਕਿਉਂਕਿ ਜਿਹੜੀ ਕੰਮ ਓਵਰ ਹੋ ਜਾ ਕਣਕ ਦਾ, ਅੱਛਾ ਉਹ ਆ ਬਾਈ, ਜੇ ਜ਼ਿਆਦਾ ਓਵਰ ਹੋ ਗਈ ਉਹ ਗਿਰ ਜਾਗੀ, ਸਵੇਰ ਇਸਕੀ ਤੂੜੀ ਤੂੜੀ ਬਣਾਗੀ ਬਾਈ।
ਬਸ ਹੋਰ ਝਾੜ ਝੂੜ ਨਹੀਂ ਪੱਲਾ ਰਹਿੰਦਾ ਹੈ। ਕਣਕ ਕਾ ਇਹ ਹੋਆ। ਅੱਛਾ, ਜੀਰੀ ਮਾ ਵੀ ਕਈ ਵਾਰੀ ਜ਼ਿਆਦਾ ਵਾ ਹੋ ਜਾ, ਜੀਰੀ ਮੈਨੂੰ ਆ ਚੱਲ ਜੀਰੀ ਨਾ ਫਰਕ ਬੜਾ ਬਈ, ਜੀਰੀ ਜਿੰਨੀ ਭਾਰੀ ਹੋਊਗੀ ਉਨਾ ਮੋਟਾ ਦਾਣਾ ਰਾਗਾਰ ਜ਼ਿਆਦਾ ਬੱਲਾਂ ਵਾਂਗੀ। ਕਣਕ ਮਾ ਸਾਲੀ ਬੱਲੀਆਂ ਬੱਲੀਆਂ, ਫਿਰ ਬੱਲੀਆਂ ਮੋਟੀ ਹੋ ਜਾ, ਉੱਪਰ ਦਾਣਾ ਕੁਛ ਨਹੀਂ ਆਉਂਦਾ ਹੈ, ਤਾਂ ਉਹ ਕਰਕੇ ਚੱਕਰ ਪੜਦਾ। ਇਸ ਕਰਕੇ ਦੇਖਾਂਗੇ, ਓਵਰ ਨਾ ਹੋਵਾ ਚੀਜ਼, ਜੇ ਲੋੜ ਪੜੀ ਤਾਂ ਗੇਰ ਲੈਂਗੇ ਤੀਸਰਾ ਕੱਟਾ ਇੱਕ। ਅੱਛਾ, ਹੋਰ ਨਾ ਮੈਂ ਪਰਸੋਂ ਜਿੱਥੇ ਮਾਮਿਆਂ ਗਿਆ ਹੋਇਆ ਤਾਂ ਬਾਈ, ਉਹ ਬੰਦੇ ਕਹਿ ਰਹੇ ਮਾਰੇ ਗੋਵਾ ਇੱਕ ਰਿਕਾਰਡ ਟੁੱਟਿਆ, ਪਤਾ ਨਹੀਂ ਛਹਿਲੋਂਗੇ ਦੇ, ਹਾਂ ਸੱਚ ਮੈਂ ਉਹ ਕਹਿ ਰਿਹਾ ਇੱਕ ਬੰਦੇ ਨੇ ਅੱਠ ਕੱਟੇ ਯੂਰੀਏ ਕੇ ਪਾ ਦੀਏ, ਅੱਠ ਅੱਠ ਕੱਟੇਂਗੇ ਐਵਰੇਜ ਕਿੱਲੇ ਕੀ। ਮੈਂ ਕਿਹਾ ਕਹਾਂ ਚਲੀ ਗਈ ਦੁਨੀਆ ਯਾਰ, ਅੱਠ ਕੱਟੇ। ਫੇਰ ਆਪਾਂ ਕਿਸਾਨ ਵੀਰ ਰੋਵਾਂ ਬਈ ਯਾਰ ਮਨ ਯੂਰੀਆ ਨਹੀਂ ਮਿਲ ਰਿਹਾ, ਮਨ ਯੋ ਨਹੀਂ ਮਿਲ ਰਿਹਾ, ਵਾਹ ਨਹੀਂ ਮਿਲ ਰਿਹਾ ਹੈ। ਦੇਖੋ ਪਰ ਆ ਨਾ ਸਭ ਕੁਝ ਪਤਾ ਹੈ ਆਪਾਂ ਨੂੰ, ਆਪਣੇ ਰਕਬੇ ਦਾ ਆਪਾਂ ਨੂੰ ਜ਼ਮੀਨ ਦਾ ਨੰਬਰਦਾਰ ਨੂੰ ਸਭ ਪਤਾ ਹੋਵਾ ਵੀ ਕਿੰਨੇ ਕਿੱਲੇ ਦਾ ਰਕਬਾ ਆਪਣੇ ਉਰਾ, ਮੰਨ ਲਾ ਦੋ ਹਜ਼ਾਰ ਏਕੜ ਕਾ ਆ ਜਾਂ ਤਿੰਨ ਹਜ਼ਾਰ ਏਕੜ ਕਾ, ਤਾਂ ਬਸ ਸੁਸਾਇਟੀ ਮੈਂ ਵੀ ਦੱਸ ਸਕਾ ਜਾਂ ਕਹੀਂ ਵੀ ਦੱਸ ਸਕਾ ਵੀ ਤਿੰਨ ਹਜ਼ਾਰ ਏਕੜ ਕਾ ਬਈ ਮਨ ਤੋਂ ਨੌ ਹਜ਼ਾਰ ਕੱਟੇ ਚਾਹੀਦੇ ਆ, ਵੀ ਤਿੰਨ ਤਿੰਨ ਕੱਟੇ ਗੇਰਾਂ, ਵੈਸੇ ਤਾਂ ਦੋ ਕੱਟੇ ਗਾ ਸਰਕਾਰ ਬਈ ਨੌ ਹਜ਼ਾਰ, ਬਈ ਨੌ ਹਜ਼ਾਰ ਕੱਟੇ ਚਾਹੀਦੇ, ਨੌ ਹਜ਼ਾਰ ਕੱਟੇ ਆ ਗਏ ਸੁਸਾਇਟੀਆਂ ਮੰਨ ਕੇ ਚਲੋ। ਜਿਹੜਾ ਬੰਦਾ ਨੌ ਕੱਟੇ ਗੇਰ ਰਿਹਾ, ਉਹ ਦੂਸਰੇ ਕੀ ਦਵਾ ਕਰ ਗਿਆ ਨਾ ਐਸੀ ਤੈਸੀ ਫੇਰ ਗਿਆ, ਉਸਨੇ ਯੂਰੀਆ ਦਾ ਟੱਟੂ ਮਿਲਾਗਾ ਨਹੀਂ ਮਿਲਦਾ ਬਾਈ। ਜਿੰਨੇ ਦੋ ਗੇਰਨੇ ਆ ਉਸਕੀ ਵੀ ਐਸੀ ਤੈਸੀ ਕਰ ਗਿਆ। ਫਿਰ ਇਨ੍ਹੀਂ ਵੀ ਚੀਜ਼ਾਂ ਪਿੱਛੇ ਧੱਕਾ ਹੋਆ ਬਾਈ। ਤੋ ਇਨ ਚੀਜ਼ਾਂ ਦੇ ਬਾਈ ਪਰਹੇਜ਼ ਕਰੋ। ਬਹੁਤੇ ਤੇ ਬਹੁਤਾ ਯਾਰ ਤਿੰਨ ਕੱਟੇ ਬਹੁਤ ਹੋ ਜਾਣਾ, ਮੈਂ ਕਹਾਂ ਤਿੰਨ ਵੀ ਓਵਰ ਹੋਆ, ਜੇ ਤੁਹਾਨੂੰ ਚੱਲ ਬਾਅਦ ਹੀ ਜ਼ਿਆਦਾ ਹੀ ਕੰਮ ਹਟ ਗਿਆ ਤਾਂ ਚਾਰ ਕੱਟੇ ਵੀ ਬਹੁਤ ਹੋ ਜਾਣ। ਮੇਰੇ ਹਿਸਾਬ ਦੇ ਤਿੰਨ ਕੱਟੇ ਯੂਰੀਏ ਗੇਰ ਲਓ, ਜੇ ਜ਼ਿਆਦਾ ਹੀ ਕੰਮ ਖੜ ਗਿਆ ਤਾਂ ਇੱਕ ਸਪਰੇਅ Nano Urea ਕੀ ਬਹੁਤ ਹੋ ਜਾਏਗੀ। ਜੇ ਚਾਰ ਕੱਟੇ ਵੀ ਗੇਰੇ ਉਹ ਵੀ ਓਵਰ ਚੀਜ਼ ਆ, ਬਹੁਤ ਜ਼ਿਆਦਾ ਓਵਰ ਆ। ਔਰ ਫਿਰ ਚ ਅੱਠ ਨੌ ਕੱਟੇ ਯਾਰ ਗੇਰਨੇ ਤਾਂ ਨਾ ਗੇਰੇ ਬੰਦੇ ਕਿਸ ਤਰ੍ਹਾਂ ਬੰਦੇ ਨੇ, ਮੈਨੂੰ ਲੱਗਾ ਹਫਤਾ ਹਫਤੇ ਬਾਅਦ ਉਹ ਗੇਰੀ ਗਿਆ ਹੈ, ਕਿਉਂਕਿ ਜਿਹੜੀ ਆਪਣੀ ਜਿਹੜੀ ਉਸ ਵਾਲੀ ਜੀਰੀ ਵਾਲੀ ਫਸਲ ਹੋਵਾ ਉਹ ਨੱਬੇ ਦਿਨ ਕੀ ਫਸਲ ਹੋਵਾ, ਉਸਮਾ ਪੰਤਾਲੀ ਕੇ ਦਿਨ ਮਾ ਆਪਣਾ ਯੂਰੀਆ ਪੂਰਾ ਕਰਨਾ ਹੋਵਾ। ਉਸਮਾ ਮੰਨ ਕੇ ਚੱਲ ਦਸ ਦਿਨ ਬਾਅਦ, ਦਸ ਦਿਨ ਬਾਅਦ, ਇੱਕ ਪੰਦਰਾਂ ਦਿਨ ਬਾਅਦ ਗਿਰ ਜਾਏ ਤਾਂ ਪੰਤਾਲੀ ਦਿਨ ਪੂਰੇ ਹੋ ਜਾ। ਬਟ ਹਾਲਾਂਕਿ ਉਹ ਫਸਲ ਤੁਹਾਨੂੰ ਪਤਾ ਥੋੜ੍ਹੀ ਲੰਬੀ ਹੋਵਾ ਆ, ਉਹ ਪੰਜ ਮਹੀਨੇ ਸਾਢੇ ਪੰਜ ਮਹੀਨੇ ਐਨ ਆਰਾਮ ਤੇ ਲੈ ਲਿਆ ਹੱਸ ਖੇਡ ਕੇ। ਕਣਕ ਜੇ ਵਧੀਆ ਟਾਈਮ ਗੈਲ ਬੀਜੀ ਹੋਵੇ, ਟਾਈਮ ਗੈਲ ਪੱਕਾ ਗਈ, ਮੌਸਮ ਕੇ ਤੁਰੰਤ, ਜੇ ਕਈ ਵਾਰ ਪਿੱਛੇ ਤੇ ਗਰਮੀ ਆ ਜਾਏ ਜਲਦੀ ਪੱਕ ਜਾਏ, ਕੋਈ ਉਸਕੀ ਬਾਤ ਨਹੀਂ ਹੈ। ਬਟ ਇਸਕਾ ਖਾਦ ਮੰਨ ਕੇ ਚੱਲ ਸੱਠ ਦਿਨ ਮਾ, ਪੈਂਹਠ ਦਿਨ ਮਾ, ਸੱਤਰ ਦਿਨ ਮਾ ਪੂਰਾ ਹੋ ਜਾ, ਕੋਈ ਚੱਕਰ ਨਹੀਂ ਹੈ। ਅੱਸੀ ਦਿਨ ਮਾ ਵੀ ਹੋ ਜਾ ਤਾਂ ਵੀ ਕੋਈ ਚੱਕਰ ਨਹੀਂ ਹੈ। ਉਹ ਬੰਦੇ ਨੇ ਕਿਸ ਤਰ੍ਹਾਂ ਕਿਆ ਹਿਸਾਬ ਕਿਤਾਬ ਕਰਿਆ, ਅੱਸੀ ਦਿਨ ਮਾ ਮੰਨ ਕੇ ਚੱਲ ਅੱਸੀ ਦਿਨ ਹੋਏ ਹੋਣੇ, ਨੱਬੇ ਦਿਨ ਹੋ ਗਏ ਵੱਧ ਤੋਂ ਵੱਧ, ਇੰਨੀ ਜਲਦੀ ਜਗੇਤੀ ਅੱਠ ਕਹਿ ਰਹਾ, ਅੱਠ ਅੱਠ ਕੱਟੇ ਗੇਰ ਦੀਏ ਬੰਦੇ ਨੇ। ਕਿਆ ਕਰਾਂਗੇ ਯਾਰ, ਜ਼ਿਮੀਂਦਾਰ ਵੀ ਅੱਠ ਅੱਠ ਕੱਟੇ ਗੇਰ ਗੇਰ ਗਿਆ ਯਾਰ ਸਾਰਾ ਕਹੀਂ। ਉਹ ਪੰਪ ਨਾ ਗੜਬੜੋ ਕਰ ਰਿਹਾ ਸਾਲਾ, ਚੱਲੇ ਨਹੀਂ ਰਿਹਾ, ਕਿਆ ਚੱਕਰ ਹੋ ਰਿਹਾ ਕਿਆ ਨਹੀਂ। ਦੂਸਰਾ ਪੰਪ ਲੈਣਾ ਹੈ ਜੀ, ਇਹ ਵੀ ਨਹੀਂ ਸਟਾਰਟ ਹੋ ਰਿਹਾ। ਇਸਕਾ ਉਹੀ ਕੰਮ ਕਰਨਾ ਪੜਾ ਗੋਪਾਲ, ਉਹੀ ਕੰਮ ਕਰ ਲੈ, ਇੱਕ ਮਿੰਟ ਮਾ ਸਟਾਰਟ ਹੋ ਜਾਏਗਾ ਇਹ।
ਕਿੰਨੇ ਪੰਪ ਰੱਖ ਰਖੇ? ਦੋਵਾਂ ਕਾ ਹੋਰ ਵੀ ਆ? ਹੋਰ ਵੀ ਆ ਇੱਕ, ਦੋ ਆ। ਇਹਨੂੰ ਪਰੀ ਚੱਕ, ਪਰੀ ਖੋਲ ਕੇ ਦੇਖਾਂਗੇ ਇਹਨੂੰ। ਹੋਰ ਕਿਆ, ਪਰੀ ਨਹੀਂ ਬੜੇ ਚਾਬੀ ਪਾਣੀ ਉਹ ਚੱਕ ਫਿਰ ਸਾਲੇ ਨੂੰ। ਵੀ ਦੂਸਰਾ ਪੰਪ ਲੈ ਕੇ ਆਏ, ਚਾਬੀਆਂ ਉਰੀ ਬੜੀ ਦਿਮਾਗ ਉਰੀ ਚੱਕ, ਉਰੀ ਦੇਖਾਂਗੇ ਖੋਲ ਕੇ। ਬਾਕੀ ਉਹ ਇਸ ਤਰ੍ਹਾਂ ਕਰਦਾ, ਇਸ ਤਰ੍ਹਾਂ ਨਾ ਚੀਜ਼ ਓਵਰ ਹੋ ਜਾ, ਉਹ ਕਣਕ ਹੀ ਓਵਰ ਹੋਈ ਹੋਈ ਆ। ਤੇ ਸੱਠ ਪੈਂਹਠ ਸੱਤਰ ਕੁ ਦਿਨ ਕੀ ਲਾ ਲੇ ਵੀ ਕਣਕ ਆ ਓਵਰ ਹੋ ਗਈ। ਕਣਕ ਓਵਰ ਕਿਸ ਤਰ੍ਹਾਂ ਹੋ ਗਈ? ਓਵਰ ਇਸ ਤਰ੍ਹਾਂ ਹੋ ਗਈ ਵੀ ਇੱਕ ਤਾਂ ਡਾਈ ਵੱਧ ਪੜ ਗਿਆ, ਮਸ਼ੀਨ ਮੈਂ ਸੁਪਰ ਸੀਡਰਾਂ ਪਾਉਣ ਲੱਗੇ, ਉਹ ਡਾਈ ਕੀ ਹੇਰ ਫੇਰ ਹੋ ਗਿਆ, ਡਾਈ ਵੱਧ ਪੜ ਗਿਆ। ਇੱਕ ਰੇਸਲਾ ਖੇਤ ਆ, ਬੀਜ ਸਾਰਾ ਜੰਮ ਗਿਆ। ਰੌਣੀ ਕਰਕੇ ਬੀਜ ਬੀਜੇ ਕੀ ਫਰਕ ਲੱਗ ਰਹਾ ਆ, ਤਾਂ ਬੀਜ ਵੀ ਸਾਰਾ ਜੰਮ ਗਿਆ, ਡਾਈ ਵੱਧ ਪੜ ਗਿਆ। ਇਹ ਯੂਰੀਆ ਪਾਇਆ, ਉਹ ਇਸ ਮਾ ਵੀ ਕੋਈ ਆਈਟਮ ਊਟਮ ਜੀ ਰਲਾ ਦੀ ਤਾਂ ਇਹ ਵੀ ਜੇ ਇਸ ਮਾ ਹੋਰ ਆਪਾਂ ਯੂਰੀਆ ਗੇਰਾਂਗੇ, ਇੱਕ ਹੋਰ ਯੂਰੀਆ ਗੇਰਾਂਗੇ, ਇਹ ਵੀ ਪਾਗਲ ਹੋ ਰਹੀ ਹੈ ਕਣਕ ਲੈ। ਜੇ ਇੱਕ ਹੋਰ ਯੂਰੀਆ ਗੇਰਦੀ ਆ, ਕੁਛ ਨਹੀਂ ਇਸ ਮਾ ਤੇ ਵੱਟਦਾ, ਵੱਧ ਤੇ ਵੱਧ ਪੰਦਰਾਂ ਕੁਇੰਟਲ ਝਾੜ ਨਹੀਂ ਦਿੰਦੀ ਜੇ ਇੱਕ ਕੱਟਾ ਯੂਰੀਆ ਫਾਲਤੂ ਪੜ ਗਿਆ ਇਸ ਮਾ, ਕੋਈ ਸਾਰੇ ਨੇ ਉਲਝ ਜਾਣਾ, ਗਿਰ ਜਾਣਾ, ਬੇਕਾਰ ਹੋ ਜਾਣਾ। ਪਰ ਨਹੀਂ, ਇਸਕਾ ਵੀਹ ਪਲੱਸ ਕੇ ਲਵਾਇਆ ਨਾ ਝਾੜ ਵਧੀਆ ਜਾਗਾ। ਜੇ ਉਹ ਵੀ ਮੌਸਮ ਪਰ ਡਿਪੈਂਡ ਹੈ। ਚਲੋ ਇਹ ਤੋਂ ਤਕੜੀ ਦਿਖ ਰਹੀ ਹੈ ਕਣਕ, ਕਿਉਂਕਿ ਆਪਣਾ ਨਾ ਚਾਰ ਵੀਘੇ ਕਿੱਲਾ ਬਾਈ, ਛੇ ਕਨਾਲ ਕਾ ਕਿੱਲਾ ਆਪਣਾ, ਅੱਠ ਕਨਾਲ ਵਾਲਾ ਨਹੀਂ ਹੈ ਪੂਰਾ, ਛੇ ਕਨਾਲ ਵਾਲਾ ਕਿੱਲਾ ਆਪਣੀ। ਸਿਰਫ ਉਹ ਤਹਿਸੀਲ ਉਸਮਾਈ ਆ, ਰਾਜਪੁਰਾ ਘਨੌਰ ਤਹਿਸੀਲ ਮਾਈ ਹੈ ਛੇ ਚਾਰ ਵੀਘੇ ਵਾਲੇ, ਬਾਕੀ ਤਾਂ ਬਹੁਤ ਘੱਟ ਆ। ਬਾਕੀ ਪਤਾ ਨਹੀਂ ਵੀ ਕਹੀਂ ਹੋਣੇ ਵੀ ਤਾਂ ਕੋਈ ਪ- ਪਤਾ ਨਹੀਂ ਆਪਾਂ ਨੂੰ। ਬਾਕੀ ਆਪਣੀ ਤਹਿਸੀਲ ਮਾ ਜ਼ਿਆਦਾ ਮੰਨਿਆ ਗਿਆ, ਨਹੀਂ ਸਾਰੀ ਜਗ੍ਹਾ ਅੱਠ ਕਨਾਲ ਕਾ ਕਿੱਲਾ ਹੋਆ, ਪੌਣੇ ਪੰਜ ਵੀਘੇ ਦਾ ਬਾਈ ਪੂਰਾ, ਜਿਹਨੂੰ ਏਕੜ ਕਹਦੇ ਆ। ਇਹ ਵੀ ਉਹ ਜਿਸ ਤਰ੍ਹਾਂ ਕਣਕ ਹਲਕੀ ਆ, ਇਸਮਾ ਗਿਰ ਵੀ ਜਾਵਾਂਗੇ ਤਿੰਨ ਚਾਰ ਕੱਟੇ, ਇਸਮਾ ਦਾ ਹੀ ਤਿੰਨ ਕੱਟੇ ਗੇਰ ਚ ਚਾਰ ਗੇਰ ਇੰਨੇ ਕੁਛ ਥੋੜੀ ਉਹ ਕੋਈ ਚੀਜ਼ ਇਸਮਾ ਸੋਚਾਂਗੇ ਵੀ ਉਹ ਸੜੀ ਵਾਹ ਕਰਾਂਗੇ, ਉਹ ਕੁਛ ਨਹੀਂ ਕਰਦੇ, ਕਿਉਂਕਿ ਬੀਜੇ ਨਹੀਂ ਜੰਮਿਆ ਹੋਇਆ ਬਾਈ। ਬੀਜ ਜੰਮ ਜਾ ਨਾਲ ਹੀ ਮਾੜੀ ਹੋਆ ਉਸ ਪਰ ਚਲੋ ਚੱਲ ਜਾ, ਜਾਂ ਬੀਜ ਜੰਮੇ ਹੀ ਨਹੀਂ ਫਿਰ ਉਸ ਪਰ ਸਪਰੇਅ ਕਰ ਰਖਾ ਜਾਂ ਹੋਰ ਯੂਰੀਆ ਗੇਰ ਗੇਰ ਕਾ ਇਸਕਾ ਕਿਆ ਬਣਾ ਦੇਂਗੇ ਆਪਾਂ? ਕੁਛ ਨਹੀਂ ਬਣਦਾ ਫਿਰ, ਫਿਰ तो मसले का हल नहीं है कोई भी। ਬਾਕੀ ਆ ਗਏ ਮੋਟਰ ਪਰ। ਸਾਲਾ ਸਿਆਪਾ ਹੋ ਗਿਆ, ਉਹ ਪੰਪ ਲਿਆਏ, ਉਹ ਸਟਾਰਟ ਨਹੀਂ ਹੋ ਰਿਹਾ ਹੈ ਬਾਈ, ਸਿਆਪਾ ਹੀ ਹੋ ਗਿਆ ਵਹਾਂ। ਕੋਈ ਹੋਰ ਕੁਝ ਖੋਲ ਕੇ ਦੇਖ ਇਸਕਾ ਬਾਈ। ਡੇਢ ਘੰਟਾ ਲੱਗ ਰਹੇ, ਡੇਢ ਘੰਟੇ ਕੀ ਮੁਸ਼ੱਕਤ ਕੇ ਬਾਅਦ ਸਾਰਾ ਕੰਮ ਫਾਈਨਲ ਹੋਇਆ। ਪਹਿਲਾਂ ਤਾਂ ਘੁਲਦੇ ਰਹੇ, ਜਿਹੜਾ ਪੰਪ ਪਹਿਲਾਂ ਚੱਲ ਰਿਹਾ ਤਾ ਇਹ ਸਾਲਾ ਨਾ ਬੰਦ ਹੋ ਗਿਆ ਤਾ। ਇਸਕਾ ਨਾ ਉਹ ਸਾਲਾ ਪੰਪ ਜਿਹੜਾ ਦੂਸਰਾ ਲੈ ਕੇ ਆਏ ਤੇ ਉਹ ਕਰੰਟ ਨਹੀਂ ਪਕੜ ਰਿਹਾ ਤਾ। ਇਸਕਾ ਨਾ ਇਹ ਜਿਹੜਾ ਪੰਪ ਪੁੰਪ ਸਾ ਹੁਆ ਇਸਕਾ ਅੰਦਰ ਪੈਟਰੋਲ ਵਾਲਾ ਪਲੰਜਰ ਕਹਤੇ ਹੈਂ ਜਿਸਨੂੰ, ਮੰਨ ਕੇ ਚੱਲ ਪਤਾ ਨਹੀਂ ਕਿਆ ਬੋਲਣਾ ਇਸ ਨੂੰ ਯਾਰ, ਐਗਜ਼ੀਬੇਟਰ ਪਤਾ ਨਹੀਂ ਬੇਟਰ ਬੂਟਰ ਜਾ, ਯੋ ਸਾਲਾ ਸਾਰਾ ਖੋਲ ਕਾ ਪੱਟ ਕਾ ਉਸ ਪੰਪ ਮਾ ਪਾਇਆ, ਇਹ ਉਹ ਚਲਿਆ ਠੀਕ ਆ। ਆਹਾ, ਸ਼ੁਕਰ ਆ ਮਾਲਕ ਕਾ, ਚੱਲ ਗਿਆ। ਮਾਨਾ ਨਹੀਂ ਉਹਦਾ ਮਾਂ ਸੈਰ ਜਾਣਾ ਪੜਾਗਾ, ਹੋਰ ਕਿਆ ਹੋਵੇਗਾ।
ਬਾਕੀ ਰੋਟੀ ਦੇ ਗਿਆ ਡੈਡੀ, ਰੋਟੀ ਪਰੀ ਟੰਗ ਰਹੀ ਹੈ, ਪਰੀ ਖੜਾ ਫੜਾ ਗਿਆ ਹੁਣ, ਪੈਦਲ ਆਇਆ ਤਾਂ ਕਰ ਰੋਟੀ ਚੱਕ ਲਈ ਜੀ। ਮੈਂ ਚੱਲ ਕੋਈ ਨਹੀਂ, ਆ ਰਿਹਾ ਮੈਂ ਰੋਟੀ ਲੈ ਕੇ ਆਉਂਗਾ। ਲੈ ਓਏ ਹੋਏ, ਭੈਣ ਚੋ ਸਾਰਾ ਕੰਮ। ਮੈਂ ਤਾਂ ਬਾਲਟੀਆਂ ਬੂਲਟੀਆਂ ਅੰਦਰ ਰੱਖ ਦੀ ਮਾਂ, ਕੁੱਤੇ ਕੱਤੇ ਹਾਂ ਮਾਂ ਸੈਰ ਚਲੇ ਗਏ ਕੁੱਤੇ ਸਾਲੇ ਉਰਾ ਬਾਲਟੀ ਨੂੰ ਖੰਡਾ ਦੇ ਮਾਂ, ਬਾਲਟੀਆਂ ਰੱਖੋ ਦੁਬਾਰਾ ਉਰਾ। ਓਏ ਚਾਹ ਲੈ ਕੇ ਆਇਆ ਬੰਦੇ ਕੀ, ਹਾਂ ਚਾਹ ਪੀ ਲੈ, ਕਹਿ ਰਹਾ ਪੀ ਲੈਂਗੇ। ਬਾਕੀ ਦੇਖ ਪਹਿਲਾਂ ਸੂਰਜ ਆਇਆ ਥੋੜੀ ਦੇਰ, ਫਿਰ ਇਸ ਤਰ੍ਹਾਂ ਇਸ ਤਰ੍ਹਾਂ ਹੋ ਗਿਆ ਕੰਮ। ਬਾਈ ਫਾਈਨਲ ਹੋ ਗਿਆ ਆਪਣਾ ਕੰਮ, ਲਾਸਟ ਪੰਪ ਰਹਿ ਗਿਆ। ਅੱਜ ਦੇਖ ਲੈ ਪੰਜ ਵਜੇ ਧੁੱਪ ਚੜੀ ਆ। ਜਦ ਸਪਰੇਅ ਟਾਈਮ ਕਰਨੇ ਕੀ ਲੋੜ ਦੀ ਵੀ ਧੁੱਪ ਚੜਾ ਦੇ, ਜਦ ਕਰੀ ਨਹੀਂ, ਜਦ ਕੰਮ ਮੁੱਕ ਗਿਆ ਇਹ ਧੁੱਪ ਆਈ ਆ ਬਾਈ। ਮੈਂ ਕਿਹਾ ਬੱਲੇ ਓ ਰੱਬ ਤੇਰੇ, ਤੇਰੇ ਵੀ ਰੰਗ ਨਿਆਰੇ ਆ। ਪਤਾ ਨਹੀਂ ਕਿਆ ਬਿਮਾਰੀ ਲੜੀ ਨੂੰ ਭੈਣ ਚੋਦ ਨੂੰ। ਇਧਰੋਂ ਸਪਰੇਅ ਸਪਰੂ ਵਾਲਾ ਕੰਮ ਨਿਬੇੜ ਦਿਆ, ਫਿਰ ਦੇਖੀ ਜਾ ਕਿ ਕਿਆ ਬਣਾ, ਕਣਕ ਕੋ ਫਰਕ ਪੜਾਗਾ तो एक कट्टा हो यूरिया गेर लेंगे, नहीं गेरने के सॉरी जी फर्क पड़ गया दवाई दे तो नहीं गेरने के, जे ना थोड़ा बहुत हुआ होया तो फिर गेर लेंगे भाई। बाकी मित्रों आज की वीडियो यहीं समाप्ति करा भाई। वीडियो बदलेगा अपना चैनल सब्सक्राइब कर लो, लाइक कमेंट शेयर कर दो मित्रों। Thank you.